ਵਿਕਾਸ ਨੂੰ ਤਾਂ ਤੁਸੀਂ ਇੱਕ ਪਾਸੇ ਛੱਡ ਹੀ ਦਿਓ ਨਾ, ਅਸੀਂ ਤੇ ਵਿਕਾਸ ਦੀ ਡੈਫੀਨੇਸ਼ਨ ਹੀ ਗਲਤ ਕਰਤੀ ਹੋਈ ਹੈ ਨਾ। ਵਿਕਾਸ ਉਸ ਚੀਜ਼ ਨੂੰ ਕਹਿੰਦੇ ਜਿਹੜਾ ਸਰਵਪੱਖੀ ਹੋਵੇ, ਠੀਕ ਹੈ। ਜੇ ਇੱਕ ਪੱਖ ਦੇ ਵਿੱਚ ਕੁਝ ਵੱਧ ਹੋ ਰਿਹਾ ਤਾਂ ਉਹ ਸਿਰਫ ਗਰੋਥ ਹੈ, ਵਾਧਾ ਹੈ ਸਿਰਫ। ਇੱਕ ਪੱਖ ਦੇ ਵਿੱਚ ਵਾਧਾ ਹੋਣ ਨਾਲ ਕਿਸੇ ਦੂਜੇ ਪੱਖ ਦੇ ਵਿੱਚ ਕਮੀ ਹੋ ਰਹੀ ਹੁੰਦੀ ਹੈ। ਇਹਦੀ ਉਦਾਹਰਣ ਮੈਂ ਤੁਹਾਨੂੰ ਦਿੰਦਾ ਹਾਂ। ਇੱਥੋਂ ਤੁਸੀਂ ਬਨੂੜ ਤੋਂ ਮੋਹਾਲੀ ਵੱਲ ਨੂੰ ਚਲੇ ਜਾਓ, ਖਰੜ ਵੱਲ ਚਲੇ ਜਾਓ, ਉੱਥੇ ਵਾਹੀਯੋਗ ਜ਼ਮੀਨ ਜਿਹੜੀ ਸੀ ਉਹ ਖਤਮ ਕਰਕੇ ਅਸੀਂ ਕਲੋਨੀਆਂ ਬਣਾ ਲਈਆਂ। ਸਰਕਾਰਾਂ ਤਾਂ ਹੁਣ ਕਹਿਣਗੀਆਂ ਜੀ ਗਰੋਥ ਕਰ, ਡਿਵੈਲਪਮੈਂਟ ਕਰਤੀ ਹੈ ਨਾ, ਪਰ ਉੱਥੇ ਸਿਰਫ ਰਿਹਾਇਸ਼ੀ ਮਕਾਨਾਂ ਦਾ ਵਿਕਾਸ ਹੋਇਆ, ਰਿਹਾਇਸ਼ੀ ਮਕਾਨਾਂ ਦਾ ਵਾਧਾ ਹੋਇਆ, ਠੀਕ ਹੈ। ਪਰ ਕਿੱਥੇ ਹੋਇਆ? ਵਾਹੀਯੋਗ ਜ਼ਮੀਨ ਖਤਮ ਕਰਕੇ। ਇਹ ਵਿਕਾਸ ਨਹੀਂ ਹੈ, ਇਹਨੂੰ ਵਿਕਾਸ ਨਹੀਂ ਕਿਹਾ ਜਾ ਸਕਦਾ। ਵਿਕਾਸ ਸਰਵਪੱਖੀ ਹੁੰਦਾ ਹੈ। ਅਸੀਂ ਵਾਹੀਯੋਗ ਜ਼ਮੀਨ ਨੂੰ ਖਤਮ ਕਰਕੇ ਉੱਥੇ ਮਕਾਨ ਪਾ ਕੇ ਰਹਿਣ ਲੱਗ ਪਏ ਹਾਂ ਤੇ ਉਹ ਖਾਲੀ ਪਏ ਨੇ ਉੱਥੇ, ਉਹ ਬਹੁਤ ਸਾਰੇ ਖਾਲੀ ਪਏ ਨੇ, ਜ਼ਿਆਦਾਤਰ ਮਕਾਨ ਵੀ ਪੂਰੇ ਨਹੀਂ ਬਣੇ, ਜ਼ਿਆਦਾਤਰ ਉਹ ਕਲੋਨੀਆਂ ਜਿਹੜੀਆਂ ਸੀਗੀਆਂ ਉਹ ਖਾਲੀ ਪਈਆਂ ਨੇ ਥਾਵਾਂ, ਉਹਨਾਂ ਤੇ ਕੁਝ ਨਹੀਂ ਬਣਿਆ, ਕੁਝ ਨਹੀਂ ਉਸਰਿਆ, ਖੇਤੀ ਨਹੀਂ ਹੋ ਰਹੀ, ਪਰ
ਉਪਜ ਰੁਕ ਗਈ।
ਵਿਕ ਚੁੱਕੀ ਹੈ, ਜ਼ਮੀਨ ਵਿਕ ਚੁੱਕੀ ਹੈ। ਤੋ ਇਹ ਵਿਕਾਸ ਨਹੀਂ ਹੈ। ਪਰ ਸਰਕਾਰ ਜਿਹਨੂੰ ਵਿਕਾਸ ਦਾ ਮਾਡਲ ਕਹਿੰਦੀ ਹੈ, ਇਹ ਉਹ ਮਾਡਲ ਜ਼ਰੂਰ ਹੈ। ਦੇਖ ਲਓ ਕਾਹਦਾ ਵਿਕਾਸ ਹੈ ਇਹ? ਇਹੀ ਇਹੋ ਜਿਹੀ ਹੀ ਸੋਚ ਬੇਸਿਕਲੀ ਹੋਏਗੀ ਤਾਂ ਇੰਜ ਹੀ ਬੇੜਾ ਗਰਕ ਹੁੰਦਾ ਰਹੇਗਾ। ਔਰ ਇਹੀ ਸੋਚ ਸਾਡੀ ਚੱਲ ਰਹੀ ਹੈ। ਅਸੀਂ ਕਦੇ ਉਹਨੂੰ ਰਿਵਾਈਜ਼ ਵੀ ਨਹੀਂ ਕਰਕੇ ਦੇਖਿਆ।